ਦੇਖੋ ਆਮ ਆਦਮੀ ਪਾਰਟੀ ਜਿਹੜੀ ਆ ਸਭ ਤੋਂ ਵੱਡੀ ਜਿੱਤ ਦਰਜ ਕਰਨ ਜਾ ਰਹੀ ਆ ਮੇਰੇ ਵੱਲੋਂ ਸਾਰੇ ਕੈਂਡੀਡੇਟ ਸਾਹਿਬਾਨ ਨੂੰ ਸਾਰੇ ਵਰਕਰ ਸਾਹਿਬਾਨ ਨੂੰ ਸਮੁੱਚੀ ਲੀਡਰਸ਼ਿਪ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 25 ਸਾਲ ਦੀ ਕਾਰਗੁਜ਼ਾਰੀ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਆ ਔਰ ਵੱਡੀ ਜਿੱਤ ਵੱਲ ਜਿਹੜੀ ਆ ਆਮ ਆਦਮੀ ਪਾਰਟੀ ਵੱਧ ਰਹੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾ ਰਹੇ ਨੇ ਲਗਾਤਾਰ ਲੋਕਾਂ ਦੇ ਕੰਮ ਕਰ ਰਹੇ ਨੇ ਜਿਹੜੀ ਤਾਣੀ ਪੰਜਾਬ ਦੀ ਅਕਾਲੀ ਦਲ ਬੀਜੇਪੀ ਕਾਂਗਰਸ ਪਾਰਟੀ ਦੇ ਬਗਾੜੀ ਸੀ ਉਹ ਦੁਆਰਾ ਲੀਹਾਂ ਤੇ ਸ਼ੁਰੂ ਹੋਈ ਹੈ ਇਹੀ ਕਾਰਨ ਹੈ ਕਿ ਅੱਜ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇਗੇ ਉਹ ਜਿਵੇਂ ਚੋਣਾਂ ਜਿੱਤ ਪ੍ਰਾਪਤ ਕਰ ਰਹੇ ਨੇ ਬੀਜੇਪੀ ਜਿਹੜਾ ਹੈਗਾ ਵੱਡਾ ਦਾਵਾ ਕਰ ਰਹੀ ਸੀ ਜੀ ਪਰ ਸਾਰੀਆਂ ਜਿਹੜੇ ਸੀਟਾਂ ਲੋਕਾਂ ਤੋਂ ਬੜਾ ਮੈਂ ਤਾਂ ਤੁਹਾਡੇ ਕੈਮਰੇਆਂ ਦੇ ਸਾਹਮਣੇ ਪਹਿਲਾਂ ਵੀ ਕਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੀ ਜਮਾਨਤਾਂ ਜਬਤ ਹੋਣਗੀਆਂ ਉਹ ਤੁਹਾਡੇ ਸਾਹਮਣੇ ਆਗਾ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾਲ ਨਹੀਂ ਗਣਨੀ ਕਿਉਂਕਿ ਪੰਜਾਬ ਨੂੰ ਪਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ ਪੰਜਾਬ ਨੂੰ ਨਫ਼ਰਤ ਕਰਦੀ ਹੈ ਇਹੀ ਕਾਰਨ ਹੈ ਕਿ ਅੱਜ ਉਹਦਾ ਜ਼ੀਰੋ ਤੇ ਉਹ ਆਊਟ ਹੋ ਰਹੀ ਹੈ ਸੋ ਆਮ ਆਦਮੀ ਪਾਰਟੀ ਜਿਹੜੀ ਉਹ ਵੱਡੀ ਜਿੱਤ ਦਰਜ ਕਰ ਰਹੀ ਹੈ ਸਰ ਕਿੱਦੜ ਬਾਹ ਤੋਂ ਪੰਜਾਬ ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਲਾ ਕੇ ਆਪਣੇ ਬੋਲਾਂ ਦੀ ਧਰਮ ਪਤਨੀ ਵਿਹਾਰ ਚੁੱਕੇ ਨੇ ਕਿਸ ਤਰ੍ਹਾਂ ਆ ਦੇਖੋ ਜਿਹੜੇ ਕਾਰਗੁਜ਼ਾਰੀ ਕਰਨਗੇ ਜਿਹੜੇ ਕੰਮ ਕਰਨਗੇ ਉਹੀ ਜਿੱਤਣਗੇ ਸੋ ਉਹਨਾਂ ਨੇ ਪਰਿਵਾਰ ਨੂੰ ਪਾਲਣ ਦਾ ਕੰਮ ਕੀਤਾ ਸੀ ਆਪਣੇ ਪਰਿਵਾਰ ਦੇ ਕੁੰਮੇ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਸੀ ਤਾਂ ਉਹਨਾਂ ਦਾ ਇਹ ਹਸ਼ਰ ਹੋਇਆਗਾ ਜੇਕਰ ਉਹ ਕਿਸੇ ਪਾਰਟੀ ਦੇ ਨੁਮਾਇੰਦੇ ਨੂੰ ਟਿਕਟ ਦੇਣ ਤੇ ਵਰਕਰ ਨੂੰ ਟਿਕਟ ਦੇਣਦੇ ਸ਼ਾਇਦ ਪੋਜੀਸ਼ਨ ਹੋਰ ਹੋਣੀ ਸੀ ਪਰ ਲੇਕਿਨ ਉਥੇ ਆਮ ਆਦਮੀ ਪਾਰਟੀ ਨੇ ਡਟ ਕੇ ਕੰਮ ਕੀਤਾ ਪਹਿਲਾਂ ਹੀ ਪਛੜਿਆ ਹੋਇਆ ਇਲਾਕਾ ਸੀਗਾ ਬਿਸ਼ੱਕ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀ ਪਰ ਲੇਕਿਨ ਮੈਨੂੰ ਯਾਦ ਆ ਕਿ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਉਸ ਇਲਾਕੇ ਚ ਗਈਆਂ ਖਾਸ ਕਰਕੇ ਮੁਕਸਰ ਦੇ ਇਲਾਕੇ ਦੇ ਅੰਦਰ ਫਰੀਦਕੋਟ ਦੇ ਇਲਾਕੇ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਤਾਂ ਜਿਹੜੀ ਇਹ ਜਿੱਤ ਜਕੀਨ ਹੋਈ ਤੁਹਾਡਾ ਉਮੀਦਵਾਰ ਸਰ ਬਰਨਾਲੇ ਤੋਂ ਹਰਿੰਦਰ ਜਿਹੜਾ ਹੈਗਾ ਪਿੱਛੇ ਰਹਿ ਚੁੱਕਿਆ ਸਰ ਕਾਰਨ ਕਿਸ ਤਰ੍ਹਾਂ ਦੇਖਦੋਂ ਸੀ ਤਾਂ ਕੀ ਕਮੀ ਰਹੀ ਸੀ ਆ ਦੇਖੋ ਦੇਖਦੇ ਹਾਂ ਜੇ ਰਿਜ਼ਲਟ ਆਉਣਾ ਬਾਕੀ ਹੈ ਦੋ ਰਿਜ਼ਲਟ ਹੈ ਉਸ ਤੋਂ ਬਾਅਦ ਸਮੀਖਿਆ ਕਰਾਂਗੇ ਕੀ ਕਾਰਨ ਪਰ ਲੇਕਿਨ ਵੱਡੀ ਜਿਹੜੀ ਆ ਤਿੰਨ ਸੀਟਾਂ ਤੇ ਵੱਡੀ ਲੀਡ ਸਾਹਮਣੇ ਦਿਖਾਈ ਦੇ ਰਹੀ ਆ ਸਾਨੂੰ ਆਸ ਆ ਕਿ ਅਸੀਂ ਚਾਰੀ ਸੀਟਾਂ ਜਿੱਤਾਂਗੇ ਪਰ ਲੇਕਿਨ ਤਿੰਨ ਦਾ ਲਗਭਗ ਇਸ ਟਾਈਮ ਅਸੀਂ ਜਿੱਤ ਚੁੱਕੇ ਆ ਸਰ ਪੰਜਾਬ ਪ੍ਰਧਾਨ ਦੀ ਨਿਯੁਕਤੀ ਵੀ ਜਿਹ ਮੈਂ ਮੇਰੇ ਵੱਡੇ ਭਰਾ ਅਮਨ ਅਰੂੜਾ ਜੀ ਨੂੰ ਸ਼ੈਰੀ ਕਲਸੀ ਜੀ ਨੂੰ ਮੁਬਾਰਕਬਾਦ ਦੇਣੀ ਚਾਹਨਾਗਾ ਪਾਰਟੀ ਦਾ ਸੰਗਠਨ ਜਿਹੜਾ ਹੋਰ ਮਜ਼ਬੂਤ ਹੋਊਗਾ ਜਿਹੜੀ ਪਾਰਟੀ ਦਾ ਸੰਗਠਨ ਮਜ਼ਬੂਤ ਆ ਉਹੀ ਪਾਰਟੀ ਜਿਹੜੀ ਅੱਛਾ ਪਰਫਾਰਮ ਕਰ ਪਾਉਂਦੀ ਹੈ ਇਹ ਹੀ ਕਾਰਨ ਆ ਕਿ ਪਿਛਲੀਆਂ ਜਿਹੜੇ ਜਿਮਨੀ ਚੋਣਾਂ ਚ ਨੇ ਉਹਨਾਂ 'ਚ ਵੀ ਅੱਛਾ ਰਿਜ਼ਲਟ ਆਇਆਗਾ ਤਾਂ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਚਾਹੇ ਉਹ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇਗੀਆਂ ਚਾਹੇ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸੰਪਤੀ ਚੋਣਾਂ ਨੇਗੀਆਂ ਉਹਨਾਂ ਦੇ ਅੰਦਰ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਆਪਣਾ ਅੱਛਾ ਪ੍ਰਦਰਸ਼ਨ ਕਰੂਗੀ ਦੇਖੋ ਆਮ ਆਦਮੀ ਪਾਰਟੀ ਜਿਹੜੀ ਆ ਸਭ ਤੋਂ ਵੱਡੀ ਜਿੱਤ ਦਰਜ ਕਰਨ ਜਾ ਰਹੀ ਆ ਮੇਰੇ ਵੱਲੋਂ ਸਾਰੇ ਕੈਂਡੀਡੇਟ ਸਾਹਿਬਾਨ ਨੂੰ ਸਾਰੇ ਵਰਕਰ ਸਾਹਿਬਾਨ ਨੂੰ ਸਮੁੱਚੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾਂ ਕਿ 25 ਸਾਲ ਦੀ ਕਾਰਗੁਜ਼ਾਰੀ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਆ ਔਰ ਵੱਡੀ ਜਿੱਤ ਵੱਲ ਜਿਹੜੀ ਆ ਆਮ ਆਦਮੀ ਪਾਰਟੀ ਵੱਧ ਰਹੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾ ਰਹੇ ਨੇ ਲਗਾਤਾਰ ਲੋਕਾਂ ਦੇ ਕੰਮ ਕਰ ਰਹੇ ਨੇ ਜਿਹੜੀ ਤਾਂ ਹੀ ਪੰਜਾਬ ਦੀ ਅਕਾਲੀ ਦਲ ਬੀਜੇਪੀ ਕਾਂਗਰਸ ਪਾਰਟੀ ਦੇ ਬਗਾੜੀ ਸੀ ਉਹ ਦੁਆਰਾ ਲੀਹਾਂ ਤੇ ਸ਼ੁਰੂ ਹੋਈ ਹੈ ਇਹੀ ਕਾਰਨ ਹੈ ਕਿ ਅੱਜ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇਗੇ ਉਹ ਜਿਵੇਂ ਚੋਣਾਂ ਜਿੱਤ ਪ੍ਰਾਪਤ ਕਰ ਰਹੇ ਨੇ ਬੀਜੇਪੀ ਜਿਹੜਾ ਹੈਗਾ ਵੱਡਾ ਦਾਵਾ ਕਰ ਰਹੀ ਸੀ ਜੀ ਪਰ ਸਾਰੀਆਂ ਜਿਹੜੇ ਸੀਟਾਂ ਲੋਕਾਂ ਤੋਂ ਬੜਾ ਮੈਂ ਤਾਂ ਤੁਹਾਡੇ ਕੈਮਰੇ ਦੇ ਸਾਹਮਣੇ ਪਹਿਲਾਂ ਵੀ ਕਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੀ ਜਮਾਨਤਾਂ ਜਬਤ ਹੋਣਗੀਆਂ ਉਹ ਤੁਹਾਡੇ ਸਾਹਮਣੇ ਆਗਾ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾਲ ਨਹੀਂ ਗਣਨੀ ਕਿਉਂਕਿ ਪੰਜਾਬ ਨੂੰ ਪਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ ਪੰਜਾਬ ਨੂੰ ਨਫ਼ਰਤ ਕਰਦੀ ਹੈ ਇਹੀ ਕਾਰਨ ਹੈ ਕਿ ਅੱਜ ਉਹਦਾ ਜ਼ੀਰੋ ਤੇ ਉਹ ਆਊਟ ਹੋ ਰਹੀ ਹੈ ਸੋ ਆਮ ਆਦਮੀ ਪਾਰਟੀ ਜਿਹੜੀ ਉਹ ਵੱਡੀ ਜਿੱਤ ਦਰਜ ਕਰ ਰਹੀ ਹੈ ਸਰ ਕਿੱਦੜ ਬਾਹ ਤੋਂ ਪੰਜਾਬ ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਲਾ ਕੇ ਆਪਣੇ ਬੋਲਾਂ ਦੀ ਧਰਮ ਪਤਨੀ ਵਿਹਾਰ ਚੁੱਕੇ ਆ ਦੇਖੋ ਜਿਹੜੇ ਕਾਰਗੁਜ਼ਾਰੀ ਕਰਨਗੇ ਜਿਹੜੇ ਕੰਮ ਕਰਨਗੇ ਉਹੀ ਜਿੱਤਣਗੇ ਸੋ ਉਹਨਾਂ ਨੇ ਪਰਿਵਾਰ ਨੂੰ ਪਾਲਣ ਦਾ ਕੰਮ ਕੀਤਾ ਸੀ ਆਪਣੇ ਪਰਿਵਾਰ ਦੇ ਕੁੰਮੇ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਸੀ ਤਾਂ ਉਹਨਾਂ ਦਾ ਇਹ ਹਸ਼ਰ ਹੋਇਆਗਾ ਜੇਕਰ ਉਹ ਕਿਸੇ ਪਾਰਟੀ ਦੇ ਨੁਮਾਇੰਦੇ ਨੂੰ ਟਿਕਟ ਦੇਣ ਤੇ ਵਰਕਰ ਨੂੰ ਟਿਕਟ ਦੇਣਦੇ ਸ਼ਾਇਦ ਪੋਜੀਸ਼ਨ ਹੋਰ ਹੋਣੀ ਸੀ ਪਰ ਲੇਕਿਨ ਉਥੇ ਆਮ ਆਦਮੀ ਪਾਰਟੀ ਨੇ ਡਟ ਕੇ ਕੰਮ ਕੀਤਾ ਪਹਿਲਾਂ ਹੀ ਪਛੜਿਆ ਹੋਇਆ ਇਲਾਕਾ ਸੀਗਾ ਬੇਸ਼ੱਕ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀ ਪਰ ਲੇਕਿਨ ਮੈਨੂੰ ਯਾਦ ਆ ਕਿ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਉਸ ਇਲਾਕੇ ਚ ਗਈਆਂ ਖਾਸ ਕਰਕੇ ਮੁਕਸਰ ਦੇ ਇਲਾਕੇ ਦੇ ਅੰਦਰ ਫਰੀਦਕੋਟ ਦੇ ਇਲਾਕੇ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਤਾਂ ਜਿਹੜੀ ਇਹ ਜਿੱਤ ਜਕੀਨ ਹੋਈ ਤੁਹਾਡਾ ਉਮੀਦਵਾਰ ਸਰ ਬਰਨਾਲੇ ਤੋਂ ਹਰਿੰਦਰ ਜਿਹੜਾ ਹੈਗਾ ਪਿੱਛੇ ਰਹਿ ਚੁੱਕਿਆ ਸਰ ਕਾਰਨ ਕਿਸ ਤਰ੍ਹਾਂ ਦੇਖਦੋਂ ਸੀ ਕਾਰਨ ਕੀ ਕਮੀ ਰਹੀ ਸੀ ਆ ਦੇਖੋ ਦੇਖਦੇ ਹਾਂ ਜੇ ਰਿਜ਼ਲਟ ਆਉਣਾ ਬਾਕੀ ਹੈ ਦੋ ਰਿਜ਼ਲਟ ਹੈ ਉਸ ਤੋਂ ਬਾਅਦ ਸਮੀਖਿਆ ਕਰਾਂਗੇ ਕੀ ਕਾਰਨ ਪਰ ਲੇਕਿਨ ਵੱਡੀ ਜਿਹੜੀ ਆ ਤਿੰਨ ਸੀਟਾਂ ਤੇ ਵੱਡੀ ਲੀਡ ਸਾਹਮਣੇ ਦਿਖਾਈ ਦੇ ਰਹੀ ਆ ਸਾਨੂੰ ਆਸ ਆ ਕਿ ਅਸੀਂ ਚਾਰੀ ਸੀਟਾਂ ਜਿੱਤਾਂਗੇ ਪਰ ਲੇਕਿਨ ਤਿੰਨ ਦਾ ਲਗਭਗ ਇਸ ਟਮ ਅਸੀਂ ਜਿੱਤ ਚੁੱਕਿਆ ਸਰ ਪੰਜਾਬ ਪ੍ਰਧਾਨ ਦੀ ਨਿਯੁਕਤੀ ਵੀ ਜਿਹੜੀ ਹੈਗੀ ਆ ਕਰ ਦਿੱਤੀ ਹੈ ਅਮਨ ਅਰੋੜਾ ਜੀ ਨੂੰ ਮੈਂ ਮੇਰੇ ਵੱਡੇ ਭਰਾ ਅਮਨ ਅਰੋੜਾ ਜੀ ਨੂੰ ਸ਼ੈਰੀ ਕਲਸੀ ਜੀ ਨੂੰ ਮੁਬਾਰਕਬਾਦ ਦੇਣੀ ਚਾਹੂਗਾ ਪਾਰਟੀ ਦਾ ਸੰਗਠਨ ਜਿਹੜਾ ਹੋਰ ਮਜ਼ਬੂਤ ਹੋਊਗਾ ਜਿਹੜੀ ਪਾਰਟੀ ਦਾ ਸੰਗਠਨ ਮਜ਼ਬੂਤ ਆ ਉਹੀ ਪਾਰਟੀ ਜਿਹੜੀ ਅੱਛਾ ਪਰਫਾਰਮ ਕਰ ਪਾਉਂਦੀ ਹੈ ਇਹ ਹੀ ਕਾਰਨ ਆ ਕਿ ਪਿਛਲੀਆਂ ਜਿਹੜੇ ਜਿਮਨੀ ਚੋਣਾਂ ਚ ਨੇ ਉਹਨਾਂ 'ਚ ਵੀ ਅੱਛਾ ਰਿਜ਼ਲਟ ਆਇਆਗਾ ਤਾਂ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਚਾਹੇ ਉਹ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇਗੀਆਂ ਚਾਹੇ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸੰਪ ਉਹ ਆਪਣਾ ਅੱਛਾ ਪ੍ਰਦਰਸ਼ਨ ਕਰੂਗਾ